ਅੰਧਵਿਸ਼ਵਾਸ ਵੀ ਚਾਹੀਦਾ ਹੈ, ਅਗਰ ਉਹ ਪੂਰਨ ਤੌਰ ਤੇ ਪਰਮਾਤਮਾ ਤੇ ਹੋਵੇ। ਹੁਣ ਜਿਹਨੂੰ ਮੈਂ ਦੇਖਿਆ ਨਹੀਂ, ਜਿਹਨੂੰ ਮੈਂ ਜਾਣਦਾ ਨਹੀਂ, ਜਿਹਨੂੰ ਮੈਂ ਸਮਝਿਆ ਨਹੀਂ, ਤੇ ਹੁਣ ਵਾਹਿਗੁਰੂ ਵਾਹਿਗੁਰੂ ਜਪਾਂ, ਕੀਰਤਨ ਸੁਣਾਂ? ਮੈਂ ਦੇਖਿਆ ਵੀ ਨਹੀਂ, ਮੈਂ ਜਾਣਦਾ ਵੀ ਨਹੀਂ, ਮੈਨੂੰ ਸਮਝ ਵੀ ਕੋਈ ਨਹੀਂ। ਹੁਣ ਮੈਂ ਗੁਰਦੁਆਰੇ ਆਵਾਂ, ਹੁਣ ਮੈਂ ਬਾਣੀ ਪੜ੍ਹਾਂ, ਹੁਣ ਮੈਂ ਨਾਮ ਜਪਾਂ? ਪਹਿਲਾ ਕਦਮ ਤੇ ਬਲਾਈਂਡ ਫੇਥ। ਜਿਸ ਨੂੰ ਮੈਂ ਦੇਖਿਆ ਨਹੀਂ, ਮੈਂ ਉਸ ਨੂੰ ਮੰਨਾਂ। ਜਿਸ ਨੂੰ ਮੈਂ ਦੇਖਿਆ ਨਹੀਂ, ਮੈਂ ਉਹਦਾ ਨਾਮ ਜਪਾਂ। ਜਿਹਨੂੰ ਮੈਂ ਜਾਣਦਾ ਨਹੀਂ, ਉਹਦੀ ਬਾਣੀ ਪੜ੍ਹਾਂ। ਮੈਨੂੰ ਕਹਿਣ ਦੇਣਾ, ਗੁਸਤਾਖੀ ਮਾਫ, ਪਹਿਲੇ ਕਦਮ ਦੇ ਵਿੱਚ ਧਰਮ ਬਲਾਈਂਡ ਫੇਥ ਹੈ।